ਅੱਜ ਗੱਲ ਉੱਦਾਂ ਤਾਂ ਪੰਜਾਬ 'ਚ ਇੱਕ ਦੋ ਮਸਲੇ ਤੁਹਾਡੇ ਰੌਲੇ ਚੱਲਦੇ ਆ, ਉਹ ਸੰਨੀ ਵਾਲਾ ਹੈ ਨਾ, ਤਾਂ ਉਹ ਤੁਸੀਂ ਦੇਖ ਲਓ ਜਦੋਂ ਅਮਰੀਕਾ ਦੇ ਵਿੱਚ ਟਰੱਕ ਡਰਾਈਵਰ ਦਾ ਮਸਲਾ ਹੋਇਆ, ਉਹ ਤੋਂ ਬਾਅਦ ਪੰਜਾਬ 'ਚ ਹੜ੍ਹਾਂ ਵਾਲਾ ਕੰਮ ਚੱਲ ਪਿਆ, ਠੀਕ ਆ, ਉਹ ਬਸ ਰੁਲਦੂ ਖੁਲਦੂ ਹੋ ਗਿਆ। ਹੁਣ ਉਹ ਸੰਨੀ ਨੇ ਅੰਦਰ ਪੁਲਿਸ ਵਾਲੇ ਦਾ ਕਤਲ, ਹਾਲਾਂਕਿ ਦੇਖੋ ਕਦੇ ਨਹੀਂ ਅਸੀਂ ਸੋਚਿਆ, ਜਦੋਂ ਪੂਲੇ ਦਾ ਕਤਲ ਹੋਇਆ ਸੀ ਉਦੋਂ ਵੀ ਆਪਾਂ ਗੱਲ ਕਰਦੇ ਸੀਗੇ ਵੀ ਜਿਹੜੇ ਬੰਦੇ ਸਰਕਾਰੀ ਏਜੰਸੀਆਂ ਵਿੱਚ ਹੁੰਦੇ ਆ, ਪੁਲਿਸ ਦੇ ਆ, ਚਾਹੇ ਕਿਸੇ ਵੀ ਉਹ ਮਹਿਕਮੇ ਵਿੱਚ ਆ, ਈਵਨ ਬੇਅੰਤ Singh ਦੇ ਬਾਰੇ ਆਪਾਂ ਕਿੰਨੀ ਵਾਰ ਗੱਲ ਕਰਦੇ ਹੁੰਦੇ ਆ ਵੀ ਜਦੋਂ ਇੱਦਾਂ ਕਨਫਲਿਕਟ ਹੁੰਦਾ, ਜਦੋਂ ਤਾਕਤ ਦਿੱਤੀ ਜਾਂਦੀ ਆ ਲੋੜ ਤੋਂ ਵੱਧ, ਜਦੋਂ ਸਰਕਾਰਾਂ ਕਿਸੇ ਖਾਸ ਏਜੰਡੇ ਅਧੀਨ ਬੰਦਿਆਂ ਨੂੰ ਤਾਇਨਾਤ ਕਰਦੀਆਂ, ਕੰਮ ਦਿੰਦੀਆਂ। ਸਿਮਰਨਜੀਤ Singh ਮਾਨ ਖੁਦ ਕਹਿੰਦਾ ਵੀ ਮੈਨੂੰ ਪ੍ਰਾਈਮ ਮਿਨਿਸਟਰ ਨੇ ਕਿਹਾ ਵੀ ਤੂੰ ਬਣ ਮੁੱਖ ਮੰਤਰੀ, ਤੇਰੇ ਵਿਰੁੱਧ ਕੋਈ ਖੜਾ ਨਹੀਂ ਹੋਊਗਾ, ਪਰ ਇਹ ਕੰਟਰੋਲ ਕਰਨਾ ਪੈਣਾ, ਠੀਕ ਆ। ਬਾਦਲ ਕਹਿੰਦਾ ਆ ਵੀ ਮੈਨੂੰ ਸੀਗਾ, ਜਦੋਂ ਸਰਜੀਤ Singh ਬਰਨਾਲਾ ਮੁੱਖ ਮੰਤਰੀ ਬਣਿਆ, ਬਾਦਲ ਹੁਣੀ ਜੇਲ੍ਹ ਚੋਂ ਬਾਹਰ ਹੀ ਨਹੀਂ ਆਏ, ਮਤਲਬ ਕਿ ਸਾਨੂੰ ਖਤਰਾ ਆਇਆ ਬਾਹਰ, ਹਾਲਾਂਕਿ ਸਾਰਿਆਂ ਨੂੰ ਡਰਾਈਵ ਕਰਦੇ ਸੀ। ਲੌਂਗੋਵਾਲ ਦੇ ਕਤਲ ਵੇਲੇ ਬਾਦਲ ਦਾ ਨਾਂ ਆਉਂਦਾ ਸੀ, ਬਾਅਦ ਵਿੱਚ ਵੀ, ਉਹ ਤੋਂ ਪਹਿਲਾਂ ਵੀ ਕਿੰਨੇ ਖਾੜਕੂਆਂ ਦੇ ਨਾਂ ਸ਼ਰੇਆਮ ਆਉਂਦੇ ਸੀ, ਕਿਉਂਕਿ ਜਦੋਂ ਇਹਦੀ ਸਰਕਾਰ ਬਣੀ ਆ ਉਦੋਂ ਕਿਸੇ ਖਾੜਕੂ ਜਥੇਬੰਦੀ ਨੇ ਕੋਈ ਧਮਕੀ ਕਿਉਂ ਨਹੀਂ ਦਿੱਤੀ ਇਹਨਾਂ ਨੂੰ? ਉਹਦੇ ਉਲਟਾ ਸਾਰੇ ਛਾਲਾਂ ਮਾਰ ਕੇ ਸ਼ਾਮਲ ਹੋ ਗਏ ਉਹਦੇ ਵਿੱਚ। ਇਹਦਾ ਮਤਲਬ ਪੋਸੀਬਲ ਆ, ਇਹ ਸੰਭਾਵਨਾ ਹੈ ਕਿ ਉਹ ਪਹਿਲਾਂ ਵੀ ਇਹਨਾਂ ਦੇ ਟੱਚ ਵਿੱਚ ਹੋਣ ਤੇ ਇਹ ਉਹਨਾਂ ਨੂੰ ਬਚਾਉਂਦੇ ਰਹੇ ਹੋਣ। ਪੁਲਿਸ ਦੀ ਔਰ ਸਿਆਸੀ ਆਗੂਆਂ ਦੀ ਸ਼ਹਿ ਤੋਂ ਬਿਨਾਂ ਇਹ ਲਹਿਰਾਂ ਜਥੇਬੰਦੀਆਂ ਜਿਹੜੀਆਂ ਆ, ਜਿਹੜੀਆਂ ਸੰਘਰਸ਼ਸ਼ੀਲ ਖਾੜਕੂ ਖਾਸ ਕਰਕੇ ਹਥਿਆਰਬੰਦ ਲਹਿਰਾਂ ਆ ਜਿਹੜੀਆਂ, ਉਹ ਆਪਣੇ ਪੈਰਾਂ ਤੇ ਰਹਿ ਨਹੀਂ ਸਕਦੀਆਂ ਜਿੰਨਾ ਚਿਰ ਸਰਕਾਰ ਬਹੁਤ ਜ਼ਿਆਦਾ ਕਮਜ਼ੋਰ ਨਾ ਹੋਵੇ। ਇੱਦਾਂ ਦਾ ਕੋਈ ਤੁਹਾਨੂੰ ਆਲੇ ਦੁਆਲੇ ਮੁਲਕ ਦੀਂਹਦਾ ਨਹੀਂ, ਤੇ ਖਾਸ ਕਰਕੇ ਇੰਡੀਆ ਵਰਗਾ ਮੁਲਕ ਜਿਹੜਾ ਵਾਰ-ਵਾਰ ਜਦੋਂ ਗੱਲ ਆਉਂਦੀ ਆ ਪਾਕਿਸਤਾਨ ਆਪਣੇ ਬੰਗਲਾਦੇਸ਼ ਦੀ, ਠੀਕ ਆ, ਵੀ ਉਹਨਾਂ ਨੂੰ ਅਸੀਂ ਇੱਦਾਂ ਨਹੀਂ ਕਹਿ ਸਕਦੇ ਵੀ ਉਹ ਘਟਨਾ ਵਾਪਰਨ ਤੋਂ ਬਾਅਦ, 71 ਵਾਲੀ ਘਟਨਾ ਤੋਂ ਬਾਅਦ ਉਹ ਕਮਜ਼ੋਰ ਪੈ ਗਏ ਹੋਣ, ਠੀਕ ਹੈ। ਵੀ ਇੰਡੀਆ ਦੇ ਵਿੱਚ ਉੱਠੀ ਕੋਈ ਲਹਿਰ, ਉਹ ਚਾਹੇ ਰਸ਼ੀਆ ਹਮੇਸ਼ਾ ਤੋਂ ਇੰਡੀਆ ਨੂੰ ਆਪਣਾ ਅੱਡਾ ਬਣਾਉਣਾ ਚਾਹੁੰਦਾ ਸੀ, ਉਹ ਇਹ ਝਗੜਾ ਆ ਜਾਣੀ ਸਾਡੇ ਵਿਦਵਾਨਾਂ ਦੇ ਵਿੱਚ ਭਈ ਚਾਹੇ ਨੈਕਸਲਾਈਟ ਲਹਿਰ ਸੀ, ਚਾਹੇ ਕਮਿਊਨਿਸਟ ਲਹਿਰ ਸੀ, ਵੀ ਉਹਦੇ ਵਿੱਚ ਚਾਈਨਾ ਬਾਰੇ ਤਾਂ ਸ਼ੱਕ ਕੀਤੀ ਜਾ ਸਕਦੀ ਆ ਵੀ ਉਹ ਇੰਡੀਆ ਨੂੰ ਕਮਜ਼ੋਰ ਕਰਨ ਲਈ ਉਹਨਾਂ ਨੂੰ ਤਾਕਤ ਦਿੰਦਾ ਹੋਵੇ, ਪਰ ਰਸ਼ੀਆ ਦੇ ਬਾਰੇ ਇਹ ਕਹਿਣਾ, ਕਿਉਂਕਿ ਹਮੇਸ਼ਾ ਤੋਂ ਅਮਰੀਕਾ ਦੇ ਵਿਰੁੱਧ ਸਟੈਂਡ ਲੈ ਕੇ ਇੰਡੀਆ ਖੜਾ ਰਿਹਾ ਹੈ। ਅਮਰੀਕਾ ਪਾਕਿਸਤਾਨ ਨੂੰ ਆਪਣਾ ਅੱਡਾ ਬਣਾ ਕੇ ਰੱਖਣਾ ਚਾਹੁੰਦਾ ਸੀ। ਜੇ ਪਾਕਿਸਤਾਨ ਰਾਹੀਂ ਉਹ ਅਫਗਾਨਿਸਤਾਨ ਨੂੰ ਵਰਤ ਕੇ ਰਸ਼ੀਆ ਨੂੰ ਤੋੜ ਰਿਹਾ ਤੇ ਰਸ਼ੀਆ ਇੰਡੀਆ ਨੂੰ ਕਮਜ਼ੋਰ ਕਾਤੇ, ਇੰਡੀਆ 'ਚ ਸਿਵਲ ਵਾਰ ਕਾਤੇ ਲਵਾਊਗਾ ਉਹ? ਉਹ ਕੋਈ ਸੈਂਸ ਨਹੀਂ ਬਣਦੀ ਸੀ ਗੱਲ ਦੀ। ਪਰ ਫਿਰ ਵੀ ਜੇ ਇਦਾਂ ਵੱਡੀ ਤਾਕਤ ਵੀ ਮੰਨ ਲਈਏ ਕੋਈ ਪਿੱਛੇ ਖੜੀ ਹੋਵੇ, ਫਿਰ ਵੀ ਕਿਉਂਕਿ ਜੇ ਰਸ਼ੀਆ ਇਹ ਕੰਮ ਕਰਦਾ ਤਾਂ ਓਬਵੀਅਸਲੀ ਅਮਰੀਕਾ ਨੇ ਇੰਡੀਆ ਦੇ ਨਾਲ ਖੜਨਾ ਸੀ। ਉਹਨੂੰ ਪਤਾ ਸੀ ਕਿ ਜੇ ਰਸ਼ੀਆ ਨੇ ਆਪਣੇ ਬੰਦੇ ਬਿਠਾਲ ਕੇ ਕੋਈ ਇੰਡੀਆ 'ਚ ਲਹਿਰ ਖੜੀ ਕਰਵਾ ਕੇ ਸਿਵਲ ਵਾਰ ਲਵਾ ਦਿੱਤੀ, ਸਰਕਾਰ ਟੁੱਟ ਗਈ, ਉੱਥੇ ਕਬਜ਼ਾ ਹੋ ਗਿਆ, ਹੋ ਪੋਸੀਬਲ ਆ ਤੇ ਉੱਥੇ ਡਿਕਟੇਟਰਸ਼ਿਪ ਆ ਗਈ, ਫਿਰ ਅਮਰੀਕਾ ਕੀ ਕਰੂਗਾ? ਫਿਰ ਓਬਵੀਅਸਲੀ ਅਮਰੀਕਾ ਨੇ ਇੰਡੀਆ ਦੇ ਨਾਲ ਖੜਨਾ ਸੀ। ਤੇ ਜੇ ਇੰਡੀਆ ਕੋਈ ਸ਼ਰਾਰਤ, ਰਸ਼ੀਆ ਤਾਂ ਸੀਗਾ ਹੀ, ਉਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਹੈਗੀ, ਠੀਕ ਹੈ। 71 ਦੀ ਜੰਗ ਵੇਲੇ ਵੀ ਪਾਕਿਸਤਾਨ ਜਦੋਂ ਬੰਗਲਾਦੇਸ਼ ਬਣਿਆ ਤੇ ਰਸ਼ੀਆ ਨੇ ਸਪੋਰਟ ਕੀਤੀ ਹੈ। ਤੇ ਮਤਲਬ ਭਈ ਇੰਡੀਆ ਦੇ ਵਿੱਚ ਕਿਸੇ ਵੀ ਸਿਵਲ ਵਾਰ, ਕਿਸੇ ਵੀ ਜਿਹੜੀ ਇੱਥੇ ਦੀ ਕੋਈ ਜਥੇਬੰਦੀ ਆ, ਕਿਸੇ ਲੋਕਲ ਮੁੱਦੇ ਨੂੰ ਲੈ ਕੇ, ਜੇ ਖਾੜਕੂ ਆ, ਕੋਈ ਅੱਤਵਾਦ ਆ, ਕੋਈ ਸੰਘਰਸ਼ ਆ, ਕੋਈ ਨੈਕਸਲਾਈਟ ਲਹਿਰ ਆ, ਕਿਸੇ ਵੀ ਲਹਿਰ ਦੇ ਬਾਰੇ ਇਹ ਨਹੀਂ ਕਿਹਾ ਜਾ ਸਕਦਾ ਕਿ ਇੰਡੀਆ ਬਹੁਤ ਕਮਜ਼ੋਰ ਸੀ ਤੇ ਉਹ ਲਹਿਰ ਆਪਣੇ ਆਪ ਆਪਣੇ ਪੈਰਾਂ ਤੇ ਖੜੀ ਰਹੀ ਆ, ਠੀਕ ਆ। ਉਹਦੇ 'ਚ ਬਹੁਤੀਆਂ ਲਹਿਰਾਂ, ਹੁਣ ਭਿੰਡਰਾਂ ਵਾਲੇ ਦੀ ਗੱਲ ਹੁੰਦੀ ਹੈ, ਕਿੰਨਾ ਰੌਲਾ ਪੈਂਦਾ ਗਿਆਨੀ ਜੈਲ Singh ਦਾ, ਇੰਦਰਾ ਗਾਂਧੀ ਦਾ, ਸ਼ਰੇਆਮ ਤੇ ਨਹੀਂ ਉਹਨਾਂ ਦੀ ਸ਼ਹਿ ਦੇ ਉੱਤੇ ਉਹਨੇ ਕਹਿ ਕੇ ਕਰਵਾਇਆ, ਠੀਕ ਹੈ। ਇਦਾਂ ਹੀ ਜਿਹੜੇ ਬਾਕੀ ਮੁੱਦੇ ਆ। ਤੇ ਖਾੜਕੂਆਂ ਦੀ ਜਦੋਂ ਗੱਲ ਕਰੀਏ ਵੀ ਹੁਣ ਬਾਦਲ ਆਪ ਅੰਦਰ ਰਹੇ ਆ, ਸਿਮਰਨਜੀਤ Singh ਮਾਨ ਮੰਨ ਰਿਹਾ ਹੈ ਵੀ ਮੈਨੂੰ ਉਹ ਕਹਿੰਦੇ ਸੀ ਵੀ ਕਰਨਾ, ਮੈਂ ਜਵਾਬ ਦੇ ਦਿੱਤਾ, ਤੇ ਇਹਦਾ ਮਤਲਬ ਵੀ ਬੇਅੰਤ Singh ਨਾਲ ਇਹ ਗੱਲ ਪਹਿਲਾਂ ਹੋਈ ਹੋਊਗੀ ਵੀ ਭਾਈ ਮੈਦਾਨ ਖੁੱਲ੍ਹਾ ਹੈ, ਜਿੱਦਾਂ ਤੂੰ ਸਰਕਾਰ ਬਣਾਉਣੀ ਬਣਾ ਲਾ, ਪਰ ਆਹ ਕੰਮ ਕਰਨਾ ਪੈਣਾ। ਔਰ ਜਿਹਨੂੰ ਹਦਾਇਤ ਹੁੰਦੀ ਆ ਉਹਦੀ ਹੈਲਪ ਦੇ ਲਈ ਜਦੋਂ ਗਿੱਲ ਆਇਆ ਆ, ਉਹਨੂੰ ਵੀ ਅਕਸਰ ਖੁੱਲ੍ਹੀ ਹਦਾਇਤ ਦਿੱਤੀ ਗਈ ਆ। ਪੁਲਿਸ ਵਾਲਾ ਜਿਹਦਾ ਹੁਣ ਕਤਲ ਹੋਇਆ, ਉਹਦੇ ਬਾਰੇ ਕਹਿੰਦੇ ਆ ਵੀ ਉਹ ਆਪਣੇ ਆਪ ਨੂੰ ਸੂਬਾ ਸਰਹੰਦ ਦੱਸਦਾ ਸੀ, ਐਂ ਕਰਦਾ ਸੀ, ਹਨਾ। ਹੁਣ ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ, ਜਿਹੜੀਆਂ ਅਥਾਰਟੀਆਂ ਨੂੰ, ਜਿਹੜੇ ਅਫਸਰਾਂ ਨੂੰ, ਜਿਨ੍ਹਾਂ ਮਿਨਿਸਟਰਾਂ ਨੂੰ, ਜਿਹੜੇ ਏਜੰਸੀਆਂ ਦੇ ਬੰਦਿਆਂ ਨੂੰ ਕੋਈ ਨਾ ਕੋਈ ਸਰਕਾਰੀ ਸ਼ਹਿ ਹੁੰਦੀ ਆ, ਕਿਸੇ ਨਾ ਕਿਸੇ ਏਜੰਸੀ ਵੱਲੋਂ ਹਦਾਇਤ ਹੁੰਦੀ ਆ, ਉਹਨੂੰ ਕਿੰਨਾ ਕੁ ਚਿਰ ਸੰਭਾਲ ਕੇ ਰੱਖਣਗੇ ਉਹ? ਜੇ ਬੇਅੰਤ Singh ਤੋਂ ਜਾਂ ਗਿੱਲ ਤੋਂ ਜਾਂ ਇਸ ਬੰਦੇ, ਕਿਸੇ ਵੀ ਬੰਦੇ ਤੋਂ ਉਹ ਆਪ ਕੰਮ ਕਰਵਾ ਰਹੇ ਆ, ਤੇ ਪੋਸੀਬਲ ਆ ਨਾ ਜਦੋਂ ਕੰਮ ਹੋ ਗਿਆ ਉਹ ਤੋਂ ਬਾਅਦ ਉਹਨਾਂ ਨੂੰ ਖਤਰਾ ਆ ਕਿ ਬੰਦਾ ਮੂੰਹ ਖੋਲੂਗਾ। ਤਲਵਿੰਦਰ Singh ਦੇ ਕਤਲ ਬਾਰੇ ਇੰਡੀਆ ਦੇ ਵਿੱਚ ਜਦੋਂ ਫੜ ਲਿਆ ਗਿਆ ਔਰ ਕਤਲ ਕਰ ਦਿੱਤਾ ਗਿਆ, ਕਿੰਨਾ ਹੁਣ ਰੌਲਾ ਪਾਉਣ ਲੱਗੇ ਉਹ ਆ। ਤੇ ਇੱਕ ਤਾਂ ਜਿਹੜੇ ਬੰਦੇ ਨੇ ਉਹ ਜਿਹੜੀ ਕ੍ਰਿਸ਼ ਕਾਂਡ ਜਿਹੜਾ ਹੋਇਆ ਉਹਦੇ ਵਿੱਚ ਬੰਬ ਰੱਖਿਆ, ਮਤਲਬ ਕਿਸੇ ਬੰਦੇ ਦਾ ਬੋਰਡਿੰਗ ਪਾਸ ਬਣਿਆ ਆ, ਉਹ ਅੰਦਰ ਗਿਆ ਪਰ ਜਹਾਜ਼ ਤੇ ਚੜ੍ਹਿਆ ਨਹੀਂ, ਇਹਦਾ ਮਤਲਬ ਕੁਛ ਨਾ ਕੁਛ ਵਾਪਰਿਆ ਅੰਦਰੋਂ, ਕਿਸੇ ਦੀ ਮਿਲੀ ਭੁਗਤ ਸੀ, ਉਹ ਗਿਆ ਆ ਸਮਾਨ ਰੱਖ ਕੇ ਜਾਂ ਸਮਾਨ ਆਪਣਾ ਵੇਟ ਕਰਵਾ ਦਿੱਤਾ, ਵੇਟ ਹੋ ਗਿਆ, ਬੋਰਡਿੰਗ ਪਾਸ ਬਣ ਗਿਆ, ਉੱਥੋਂ ਕਿਸੇ ਬਹਾਨੇ ਨਾਲ ਉਹ ਪਾਸੇ ਚਲ ਗਿਆ, ਉੱਥੋਂ ਜਹਾਜ਼ੇ ਨਹੀਂ ਚੜਿਆ। ਐਲ Singh ਉਹਦਾ ਨਾਂ ਆ ਤੇ ਉਹ ਜਸਵੀਰ Singh ਆਪਣੇ ਜਰਨੈਲ Singh ਭਿੰਡਰਾਂ ਵਾਲੇ ਦੇ ਬੜੇ ਭਤੀਜੇ ਦਾ, ਜਸਵੀਰ Singh ਦੇ ਭਰਾ ਦਾ ਨਾਂ ਆਉਂਦਾ ਲਖਵੀਰ Singh ਦਾ। ਤੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਗਏ ਹੋਏ ਨੂੰ ਤਲਵਿੰਦਰ Singh ਨੂੰ ਫੜਿਆ ਜਾਣਾ, ਇੰਟਰੋਗੇਸ਼ਨ ਹੋਣੀ, ਉਹਦਾ ਰਿਕਾਰਡ ਗੁੰਮ ਹੋ ਜਾਣਾ, ਤਾਂ ਉਹਨੂੰ ਉੱਥੇ ਮਾਰ ਦੇਣਾ, ਕੈਨੇਡਾ ਦੀ ਗਵਰਨਮੈਂਟ ਨੂੰ ਨਾ ਸੌਂਪਣਾ, ਉੱਥੇ ਕਿਤਾਬ ਲਿਖੀ ਜਾਣੀ ਤੇ ਇੰਡੀਆ ਨੇ ਦਬਾਅ ਪਾ ਕੇ ਉਹ ਬੈਨ ਕਰਵਾਉਣੀ, ਉਹ ਸਾਰੀਆਂ ਕੁੰਡੀਆਂ ਕਿਤੇ ਨਾ ਕਿਤੇ ਜਾ ਕੇ ਜਾਣੀ ਕੈਨੇਡਾ ਦੀ ਮਿਲੀ ਭੁਗਤ ਆ, ਇੰਡੀਆ ਆ, ਕੋਈ ਏਜੰਸੀ ਆ, ਕੋਈ ਆ। ਔਰ ਇਹ ਬੰਦੇ ਸਾਡੇ ਜਿਹੜੇ ਆਪ ਖਾੜਕੂ ਬਣੇ ਫਿਰਦੇ ਆ, ਜਿਹੜੇ ਕਹਿੰਦੇ ਪਏ ਅਸੀਂ ਆ ਰੌਲਾ ਪਾਉਂਦੇ ਧੱਕੇ ਧੱਕੇ ਦਾ ਧੱਕੇ ਦਾ, ਇਹਨਾਂ ਚੋਂ ਇਹਨਾਂ ਦਾ ਆਪਣਾ ਹੱਥ ਆ ਭਿੰਡਰਾਂ ਵਾਲੇ ਦੇ ਟੱਬਰ ਦਾ, ਤਲਵਿੰਦਰ Singh ਦਾ। ਤੇ ਹੁਣ ਜੇ ਉੱਥੇ ਇੱਡਾ ਖਾਸ ਬੰਦਾ ਜਿਹੜਾ ਉਹਦਾ ਮੁੱਖ ਦੋਸ਼ੀ ਮੰਨਿਆ ਜਾ ਸਕਦਾ, ਉਹ ਹੱਥ ਆ ਗਿਆ, ਉਹਦੀ ਇੰਟਰੋਗੇਸ਼ਨ, ਉਹਨੂੰ ਕੋਰਟਾਂ 'ਚ ਖੜੇ ਕਰਕੇ, ਉਹਨੂੰ ਲੋਕਾਂ ਮੂਹਰੇ ਨਸ਼ਰ ਕਰਕੇ ਸਾਰਾ ਕੇਸ ਚੱਲਦਾ, ਉਹਦੇ ਸਾਰੇ ਤੱਥ ਰੱਖੇ ਜਾਂਦੇ, ਉਹਨੂੰ ਮਨਾਇਆ ਜਾਂਦਾ, ਉਹਨੂੰ ਪੁੱਛਿਆ ਜਾਂਦਾ, ਉਹ ਤੋਂ ਕਹਾਇਆ ਜਾਂਦਾ, ਜੇ ਉਹ ਮੁੱਕਰਦਾ ਤੇ ਲੋਕਾਂ ਮੂਹਰੇ ਦੱਸਿਆ ਜਾਂਦਾ ਵੀ ਇਹ ਸਬੂਤ ਮਿਲੇ ਆ ਭਾਈ। ਤੇ ਉਹਦੇ ਨਾਲ ਜ਼ਿਆਦਾ ਜਲੀਲ ਹੋਣਾ ਸੀ ਲੋਕਾਂ ਨੇ, ਔਰ ਗਾਹਾਂ ਤੋਂ ਖੜੇ ਹੋਣ ਵਾਲੇ ਬੰਦਿਆਂ ਨੇ ਕਾਬੂ ਚ ਆਉਣਾ ਸੀ, ਜਾਂ ਉਹਨੂੰ ਮਾਰਨ ਦੇ ਨਾਲ ਤਾਂ ਫਿਰ ਅੰਦਰ ਸਾਡੇ ਉਹ ਜਿਹੜੀ ਬਾਦਸ਼ਾਹ ਜਾਂ ਬਾਗੀ ਵਾਲੀ ਬਿਰਤੀ ਆ ਸਾਡੀ, ਉਹਦਾ ਨੁਕਸਾਨ ਕੀ ਆ, ਆਪਾਂ ਉਹਦੇ ਉੱਤੇ ਗੱਲਬਾਤ ਕਰੀ ਜਾਵਾਂਗੇ। ਹੁਣ ਫੇਰ ਤਿੰਨਾਂ ਲਾਈਨਾਂ ਤੇ ਸਰੋਤੇ ਆ ਜੀ, ਅਸੀਂ ਬੇਨਤੀ ਕਰਦੇ ਨੇ ਵੀ ਥੋੜ੍ਹਾ ਜਿਹਾ ਰੁਕ ਜਾਓ ਤੁਸੀਂ। ਜਿਹੜੀ ਹਿਊਮਨ ਸਾਈਕੀ ਦੇ ਬਾਰੇ ਅਸੀਂ ਥੋੜ੍ਹੀ ਜਿਹੀ ਗੱਲ ਕਰਨੀ ਆ, ਠੀਕ ਆ, ਵੀ ਜਿਹੜੀ ਇਹ ਸਾਨੂੰ ਜਿਹੜਾ ਹਥਿਆਰ ਦਿੱਤਾ ਗਿਆ ਨਾ, ਇਹ ਕਿੰਨਾ ਖਤਰਨਾਕ ਆ, ਠੀਕ ਆ। ਵੀ ਅਸੀਂ ਅਕਾਲ ਪੁਰਖ ਕੀ ਫੌਜ ਕਹਿ ਕੇ ਆਪਣੇ ਆਪ ਨੂੰ ਜਿਹੜਾ ਇਹ ਨਿਹੰਗਾਂ ਦੇ ਰਾਹੀਂ ਸੰਤੋਖ Singh ਵਰਗਿਆਂ ਨੇ ਕੀ ਕੁਛ ਦਿੱਤਾ ਸਾਨੂੰ, ਕਿੰਨਾ ਬਕਵਾਸ ਸਾਡੇ ਕੋਲ, ਆਪਾਂ ਬਿਧੀ ਚੰਦ ਦੀ ਅੱਗੇ ਗੱਲ ਕਰਦੇ ਹੁੰਦੇ ਆ, ਠੀਕ ਆ, ਵੀ ਕੋਈ ਚੋਰ ਬੰਦਾ, ਉਹ ਸਾਖੀ ਸਾਨੂੰ ਇਹ ਸੁਣਾ ਦਿੱਤੀ ਗਈ ਆ ਵੀ ਉਹ ਆਇਆ, ਕਿਸੇ ਦੀ ਚੋਰੀ ਮੱਝ ਕਰਕੇ ਆਇਆ, ਉਹ ਚੋਰ ਨੂੰ ਲੱਭਦੇ ਫਿਰਦੇ ਆ, ਪੰਜਵੇਂ ਪਾਤਸ਼ਾਹ ਦਾ ਦਰਬਾਰ ਲੱਗਾ ਆ, ਉਹਦੇ ਚ ਆ ਕੇ ਬਹਿੰਦਾ ਆ ਉਹ, ਤੇ ਉਹ ਜਦੋਂ ਆ ਕੇ ਪੁੱਛਦੇ ਆ ਵੀ ਇੱਥੇ ਸਾਡਾ ਕੋਈ ਬੰਦਾ ਚੋਰੀ ਕਰਕੇ ਆਇਆ, ਉਹ ਆਇਆ ਤੇ ਗੁਰੂ ਪਾਤਸ਼ਾਹ ਕਹਿੰਦੇ ਵੀ ਲੱਭ ਲਓ ਇੱਥੇ ਜੇ ਕੋਈ ਹੈਗਾ ਤਾਂ। ਤੇ ਉਹਨਾਂ ਨੂੰ ਦੇਖਣ ਨੂੰ ਸਾਰੇ ਸੰਤ ਲੱਗੇ ਤੇ ਪੰਜਵੇਂ ਪਾਤਸ਼ਾਹ ਨੇ ਜਾ ਕੇ ਉਹਦੇ ਸਿਰ ਤੇ ਹੱਥ ਰੱਖ ਕੇ ਕਿਹਾ ਵੀ ਆਹ ਤਾਂ ਨਹੀਂ ਤੁਹਾਡਾ ਚੋਰ? ਤੇ ਕਹਿੰਦੇ ਬਿਧੀ ਚੰਦ ਦੇ ਸਰੀਰ ਦੇ ਵਿੱਚ ਐਦਾਂ ਝਰਨਾਹਟ ਛਿੜੀ, ਐਦਾਂ ਤਾਰਾਂ ਵੱਜੀਆਂ, ਜਾਣੀ ਕਿ ਪੂਰੀ ਕਿਰਪਾ ਜਿਹੜੀ ਆ ਗੁਰੂ ਸਾਹਿਬ ਦੀ ਹੋ ਗਈ ਤੇ ਉਹ ਸਾਰਾ ਕੁਛ ਛੱਡ ਗਿਆ। ਹਾਲਾਂਕਿ ਸੰਤੋਖ Singh ਦੀ ਕਹਾਣੀ ਜਿਹੜੀ ਆ ਉਹ ਕੁਛ ਹੋਰ ਆ। ਹੁਣ ਇੱਦਾਂ ਉਹ ਬੰਦਾ ਜਾਣੀ ਗੁਰੂ ਸਾਹਿਬ ਦੀ ਕਿਰਪਾ ਵੀ ਹੋ ਗਈ ਆ ਤੇ ਉਹ ਸਾਰਾ ਕੁਛ ਛੱਡ ਵੀ ਗਿਆ ਆ, ਪਰ ਬਾਅਦ ਵਿੱਚ ਫਿਰ ਗੁਰੂ ਘਰ 'ਚ ਪ੍ਰਵਾਨਗੀ ਲੈਣ ਲਈ ਕਰਦਾ ਚੋਰੀਆਂ ਹੀ ਆ ਉਹ।
ਕਦੇ ਘੋੜੇ ਚੋਰੀ ਕਰਾ ਕੇ ਲਿਆਉਂਦਾ, ਕਦੇ ਕੁਛ ਹੁੰਦਾ, ਕਦੇ ਕੁਛ ਹੁੰਦਾ। ਚਲੋ ਵੀ ਉਹ ਸਾਰਾ ਕੁਛ ਜਿਹੜਾ ਇਹ ਮਾਰ ਕੁੱਟ ਵਾਲਾ ਜਿਹੜਾ ਆ, ਠੀਕ ਆ, ਜਿਹੜਾ ਇਹਦੇ ਪਿੱਛੇ ਜੜ੍ਹਾਂ ਜਿਹੜੀਆਂ ਆ, ਤੁਸੀਂ ਕੱਲਾ ਕੱਲਾ ਜਿਹੜਾ ਦਸਵੇਂ ਪਾਤਸ਼ਾਹ ਜੋੜ ਕੇ ਦਿੱਤਾ ਹੋਇਆ ਸਾਨੂੰ, ਜਿਹਨੂੰ ਬੋਲੇ ਕਹਿੰਦੇ ਆ ਅਸੀਂ, ਵੀ ਨਿਹੰਗਾਂ ਦੇ ਬੋਲੇ ਆ ਜੀ ਇਹ, ਹਨਾ, ਵੀ ਅੜੇ ਸੋ ਝੜੇ, ਠੀਕ ਆ, ਵੀ ਖਾਲਸਾ ਬਾਦਸ਼ਾਹ ਆ ਜਾਂ ਬਾਗੀ ਆ, ਹਨਾ, ਵੀ ਖਾਲਸਾ ਸੋ ਜੋ ਚੜ੍ਹੇ ਨਿਤ ਜੰਗ, ਠੀਕ ਆ। ਵੀ ਦਸਵੇਂ ਪਾਤਸ਼ਾਹ ਕਹਿੰਦੇ ਵੀ ਮੇਰੇ ਸਾਹਮਣੇ ਜਾਣੀ ਸ਼ਸਤਰਾਂ ਤੋਂ ਬਿਨਾਂ ਦਰਸ਼ਨ ਨਾ ਦੇਈਂ ਮੈਨੂੰ। ਦਸਵੇਂ ਪਾਤਸ਼ਾਹ ਕਹਿੰਦੇ ਆ ਨੌਵੇਂ ਪਾਤਸ਼ਾਹ ਦੇ ਸੀਸ ਲੱਥਣ ਤੋਂ ਬਾਅਦ ਵੀ ਇੱਦਾਂ ਦਾ ਸਿੱਖ ਤਿਆਰ ਕਰੂੰਗਾ ਜਿਹੜਾ ਲੱਖਾਂ ਦੇ ਵਿੱਚ ਖੜਾ ਵੀ ਪਛਾਣ ਹੋ ਜਾਊਗਾ, ਠੀਕ ਹੈ। ਵੀ ਇਹ ਸਿੱਧਾ ਸਿੱਧਾ ਜਿਹੜਾ ਖਾਲਸਾ ਆ ਉਹ ਤਾਂ ਅਕਾਲ ਪੁਰਖ ਦੇ ਨਾਲ ਹੈਗਾ, ਖੁਦ ਮੁਖਤਿਆਰ ਆ, ਇਹ ਤਾਂ ਆਜ਼ਾਦ ਆ। ਸਾਨੂੰ ਤਾਂ ਬਹਾਦਰ ਸ਼ਾਹ ਨੇ ਗੁਰੂ ਗੋਬਿੰਦ Singh ਨਾਲ ਵਾਅਦਾ ਕੀਤਾ ਸੀ ਵੀ ਇਹਨਾਂ ਤੋਂ ਕੋਈ ਕਿਰਾਇਆ ਨਹੀਂ ਲਿਆ ਜਾਊਗਾ, ਠੀਕ ਹੈ। ਤੁਸੀਂ ਕੱਲੀ ਕੱਲੀ ਗੱਲ ਜਿਹੜੀ, ਹਾਂ ਝਟਕਾ ਪੇ ਅਸੀਂ ਕੁੱਠਾ ਨਹੀਂ ਖਾਂਦੇ, ਝਟਕਾ ਕਰਕੇ ਖਾਂਦੇ ਹਾਂ, ਠੀਕ ਹੈ। ਉਹ ਜਿਹੜੇ ਪਾਕਿਸਤਾਨੀ ਡਰਾਮੇ ਦੀ ਆਪਾਂ ਗੱਲ ਕਰਦੇ ਸੀਗੇ ਭਈ ਹੁਣ ਫਿਰ ਮੈਂ ਦੁਪਹਿਰੇ ਬਾਈ ਨਾਲ ਗੱਲ ਕਰਦਾ ਸੀਗਾ, ਮੇਰੇ ਨਾਂ ਨਹੀਂ ਆਇਆ ਦਿਮਾਗ ਦੇ ਵਿੱਚ, ਹੁਣ ਵੀ ਜਾਣੀ ਉਹ ਨਾਂ ਵਿਸਰ ਗਿਆ ਮੈਨੂੰ। ਆਪਾਂ ਕਈ ਵਾਰ ਉਹਦੇ ਬਾਰੇ ਗੱਲ ਕੀਤੀ ਆ, ਜਦੋਂ ਆਉਂਦਾ ਮੇਰੇ ਸਾਹਮਣੇ ਮੈਂ ਦੱਸਦਾ ਤੁਹਾਨੂੰ। ਉਸ ਡਰਾਮੇ ਵਿੱਚ ਜਿਹੜਾ ਨਾ ਝਗੜਾ ਹੁੰਦਾ ਆ, ਵਾਰ-ਵਾਰ ਜਿਹੜੀ ਧਿਰ ਹਾਵੀ ਹੁੰਦੀ ਆ, ਬਗਾਵਤ ਕਰਦੀ ਆ, ਉਹਨਾਂ ਦੀ ਹਾਵੀ ਹੋਣ ਵਾਲੀ ਧਿਰ ਦੀ ਸਭ ਤੋਂ ਵੱਡੀ ਤਾਕਤ ਉੱਥੇ ਦਾ ਕਸਾਈ ਭਾਈਚਾਰਾ ਆ। ਔਰ ਵਾਰ-ਵਾਰ ਉਹ ਉੱਥੇ ਇਹ ਜ਼ਿਕਰ ਹੁੰਦਾ ਵੀ ਭਾਈ ਤੁਸੀਂ ਉਹਨਾਂ ਨਾਲ ਕਸਾਈਆਂ ਨਾਲ, ਫਲਾਨੇ ਕਸਾਈ ਨਾਲ ਗੱਲ ਕਰ ਲਈ, ਉਹਦੇ ਨਾਲ ਗੱਲ ਕਰ ਲਈ, ਕਸਾਈ ਉਹਦੇ ਨਾਲ, ਉਹਦੇ ਭਤੀਜੇ ਨਾਲ ਗੱਲ ਕਰ ਲਈ ਆ। ਮਤਲਬ ਉਹਨਾਂ ਨੂੰ ਪਤਾ ਵੀ ਇਸ ਲੜਾਈ ਵਿੱਚ ਜਿੱਧਰ ਕਸਾਈ ਹੋਣਗੇ ਉਹ ਧਿਰ ਜਿੱਤੂਗੀ। ਹੁਣ ਸੋਚ ਕੇ ਦੇਖੋ ਕਿ ਸਾਨੂੰ ਜਿਹੜਾ ਵਾਰ-ਵਾਰ ਦਿੱਤਾ ਸਾਡੇ ਦਿਮਾਗ 'ਚ ਪਾਇਆ ਜਾਂਦਾ ਵੀ ਸਿੱਖ ਕੁੱਠਾ ਨਹੀਂ ਖਾ ਸਕਦਾ, ਝਟਕਾ ਕਰਕੇ ਖਾ ਲਵੇ, ਕੀ ਦਸਵੇਂ ਪਾਤਸ਼ਾਹ ਕਸਾਈ ਬਣਾਉਣਾ ਚਾਹੁੰਦੇ ਸੀ ਆਲ ਆਫ ਸਡਨ ਸਾਨੂੰ? ਨੌਵੇਂ ਪਾਤਸ਼ਾਹ ਤੱਕ ਜਦੋਂ ਗੁਰੂ ਨਾਨਕ ਪਾਤਸ਼ਾਹ ਗੱਲ ਕਰਦੇ ਆ ਵੀ ਰਸ ਸੋਇਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਬਾਸ, ਸੋਨੇ ਨੂੰ ਪਹਿਨ ਲਓ, ਠੀਕ ਹੈ, ਤੁਹਾਡੇ ਕੋਲ ਵਧੀਆ ਘਰ ਹੋਣ, ਤੁਹਾਡੇ ਕੋਲ ਵਧੀਆ ਬੈੱਡ ਹੋਣ, ਜੋ ਖਾਣਾ, ਸੋਹਣੀ ਔਰਤ ਆ, ਤੁਸੀਂ ਪਰਿਵਾਰ ਵਿੱਚ ਜੀਂਦੇ ਆ, ਪਰ ਰਸ ਨਾ ਹੋਵੇ। ਹੁਣ ਕਿਸੇ ਜੀਵ ਨੂੰ ਐਦਾਂ ਤੁਸੀਂ ਫੜ ਕੇ ਲਿਆਉਣਾ, ਫਿਰ ਵੱਢਣਾ ਉਹਨੂੰ, ਫਿਰ ਉਹ ਤੇ ਖੁਸ਼ੀ ਮਨਾਉਣੀ ਆ, ਫਿਰ ਹਥਿਆਰਾਂ ਨੂੰ ਤਿਲਕ ਲਾਉਣੇ ਤੁਸੀਂ, ਇਹ ਰਸ ਨਹੀਂ ਤਾਂ ਹੋਰ ਕੀ ਹੈ?
ਹੁਣ ਜਦੋਂ ਉਹ ਜਿਹੜਾ ਸਾਰਾ ਸ਼ਬਦ ਆ ਉਹਨੂੰ ਪੜ੍ਹਦੇ ਆ, ਉਹਦੇ ਵਿੱਚ ਤਾਂ ਇਹ ਆ ਵੀ ਤੁਸੀਂ ਠੀਕ ਆ ਆਪਣੇ ਘਰ ਵਿੱਚ ਰਹਿੰਦੇ ਆ, ਕੋਈ ਬੰਦਾ ਔਰਤ ਨੂੰ ਛੱਡ ਕੇ ਜੰਗਲਾਂ ਸੰਨਿਆਸੀ ਹੋਇਆ ਫਿਰਦਾ, ਗੁਰੂ ਸਾਹਿਬ ਕਹਿੰਦੇ ਵੀ ਗ੍ਰਹਿਸਥ ਜ਼ਰੂਰੀ ਆ, ਔਰਤ ਆ, ਤੁਹਾਡਾ ਵਿਆਹ ਹੋ ਗਿਆ, ਠੀਕ ਆ। ਹੁਣ ਇਸੇ ਤਰ੍ਹਾਂ ਜੇ ਕਿਤੇ ਇਦਾਂ ਹੋ ਗਿਆ ਵੀ ਮੀਟ ਖਾਣਾ ਖਾ ਲਿਆ, ਬੇਸ਼ੱਕ ਜੋ ਮਰਜ਼ੀ ਤੁਸੀਂ ਰੋਜ਼ ਵੀ ਖਾ ਲਿਆ, ਕੋਈ ਉਹ ਨਹੀਂ ਹੈਗਾ, ਪਰ ਜਿਹੜਾ ਉਚੇਚ ਕਰਕੇ ਵੱਢ ਕੇ ਖਾਂਦੇ ਆ ਤੁਸੀਂ, ਉਹਦੇ ਨਾਲ ਇਹ ਕੰਸੈਪਟ ਇਦਾਂ ਤਾਂ ਨਹੀਂ ਹੈਗਾ ਕਿ ਸਾਨੂੰ ਕਿਸੇ ਹੋਰ ਨੇ ਕਸਾਈ ਬਣਾਉਣ ਲਈ ਦਿੱਤਾ ਹੋਵੇ ਵੀ ਵੱਢਦੇ ਟੁੱਕਦੇ ਹੋਣਗੇ ਇਹ, ਇਦਾਂ ਇਦਾਂ ਇਹ ਕਰਦੇ ਰਹਿਣਗੇ, ਜੇ ਭਲਕੇ ਨੂੰ ਮੈਨੂੰ ਲੋੜ ਪਈ। ਜਦੋਂ ਅਗਲਾ ਖੱਤਰੀ ਨੂੰ ਆਪਣੀਆਂ ਭੁਜਾਵਾਂ ਬਣਾ ਕੇ ਰੱਖਦਾ, ਜਦੋਂ ਉਹਨੂੰ ਕਹਿੰਦਾ ਵੀ ਤੇਰਾ ਕੰਮ ਆ ਲੜਾਈ ਕਰਨਾ, ਰਾਖੀ ਕਰਨੀ, ਤਾਂ ਕੀ ਸਾਨੂੰ ਗੁਰੂ ਨਾਨਕ ਪਾਤਸ਼ਾਹ ਦੀ ਲਹਿਰ ਨੂੰ ਉਹ ਖਤਮ ਕਰਨ ਦੀ ਬਜਾਏ, ਉਹਦੇ ਬਰਾਬਰ ਕੁਝ ਹੋਰ ਉਹਨੂੰ ਗਲਤ ਸਾਬਤ ਕਰਨ ਦੀ ਬਜਾਏ, ਇਹ ਤਾਂ ਨਹੀਂ ਹੈਗਾ ਕਿ ਉਹਨਾਂ ਨੇ ਇਸ ਤਰੀਕੇ ਨਾਲ ਡਾਈਵਰਟ ਕੀਤਾ ਹੋਵੇ? ਸਾਡੇ ਅੰਦਰ ਇਹ ਸੰਕਲਪ ਦੇ ਪਾਤੇ ਹੁਣ ਗੁਰੂ ਗੋਬਿੰਦ Singh ਦੇ ਨਾਂ ਤੇ ਹਥਿਆਰ ਰੱਖਣ ਦੀ ਤੁਸੀਂ ਜਿਹੜਾ ਜਾਣੀ ਨਾ ਇਹ ਗੱਲ ਕਰਨੇ ਵਾਲੇ ਜਿਹੜੇ ਬੰਦੇ ਆ ਵੀ ਖਾਲਸਾ ਬਾਦਸ਼ਾਹ ਹੁੰਦਾ ਜਾਂ ਬਾਗੀ ਹੁੰਦਾ, ਉਹਨਾਂ ਦੇ ਕਿਰਦਾਰ ਦੇ ਉੱਤੇ ਕਿਤੇ ਨਿਗਾਹ ਮਾਰ ਕੇ ਦੇਖੋ ਵੀ ਕਿਤੇ ਉਹਨਾਂ ਚੋਂ ਗੈਰਤ ਮਿਲ ਜਾਏ ਤੁਹਾਨੂੰ। ਫ੍ਰੀ ਦੇ ਪੈਸੇ ਮਿਲਦੇ ਹੁਣ ਮਰਨੇ ਨੂੰ ਤਿਆਰ ਹੋ ਜਾਣਗੇ, ਪੁਲਿਸ ਫੜ ਲਵੇ, ਥੋੜੀ ਸਖਤੀ ਹੋ ਜਾਵੇ, ਪੈਰਾਂ ਤੇ ਡਿੱਗ ਜਾਣਗੇ। ਪੁਲਿਸ ਵਾਲੇ ਨੂੰ ਪੁੱਛ ਕੇ ਦੇਖੋ ਤੁਸੀਂ ਖਾੜਕੂ ਲਹਿਰ ਦੇ ਵੇਲੇ ਦੇ ਰਿਕਾਰਡ ਜਿਹੜੇ ਆ, ਜਿਹੜਾ ਬੰਦਾ ਹੁਣ ਠੀਕ ਠਾਕ ਟੱਬਰ 'ਚ ਰਹਿੰਦਾ, ਕਿਸੇ ਬੰਦੇ ਨੂੰ ਕਹੋ ਫੋਨ ਕਰਕੇ 5 ਮਿੰਟ ਦੱਸੇ ਵੀ ਕਿੱਦਾਂ ਉਹ ਬਾਅਦ ਵਿੱਚ ਜਿਹੜਾ ਉਹਦੇ ਪਰਿਵਾਰ ਨੇ ਦੁੱਖ ਝੱਲਿਆ, ਉਹਦਾ ਅੱਜ ਉਹਦੀ ਫੀਲਿੰਗ ਕੀ ਆ, ਵੀ ਰਾਹ ਕਿੱਦਾਂ ਦਾ ਸੀ ਉਹ, ਸਾਨੂੰ ਝੱਟ ਪਤਾ ਲੱਗ ਜਾਣਾ।